ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना ਸ਼੍ਰੋਮਣੀ ਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਬਣਾਤਾ ਪਰ ਕਰ ਮੁੰਨ ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦੀ ਇੱਥੇ ਜਿਹੜੀ ਫਾਈਟ ਹੋਊਗੀ ਜਿਹੜੇ ਤਿੰਨ ਉਮੀਦਵਾਰ ਆ ਚੁੱਕੇ ਨੇ ਲੁਧਿਆਣਾ ਦੇ ਵਿੱਚ ਫਾਈਟ ਤਾਂ ਕਾਂਗਰਸ ਨੇ ਚੋਣ ਜਿੱਤ ਜਣ ਇਹਨਾਂ ਇਹ ਜਿਹੜੇ ਜਿਹੜੇ ਹੈਗੇ ਆ ਤੁਸੀਂ ਦੇਖਿਓ ਕਿ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਵਟਿਆ ਜਾਣਾ ਸਭ ਤੋਂ ਵੱਡੀ ਪਾਰਟੀ ਜਦੋਂ ਮੈਂ ਚੋਣ ਲੜਿਆ ਸੀ ਇੱਥੇ 17000 ਵੋਟ ਜਿਹੜੀ ਬੀਜੇਪੀ ਨੂੰ ਮੇਰਾ ਖਲ ਵਧ ਗਈ ਸੀ ਜਿਹਨੂੰ ਮੈਂ ਮੈਂਬਰ ਆਫ ਪਾਰਲੀਮੈਂਟ ਬਣੇ ਲੇਕਿਨ ਤੁਸੀਂ ਵੇਖਿਓ ਇਹ ਕਹਿੰਦੇ ਨਾ ਬੀਜੇਪੀ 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 ਨੂੰ ਐਸੀ ਧੂੜ ਚਟਾਉਣੀ ਹੈ ਇਸ ਚੋਣਾਂ ਦੇ ਵਿੱਚ ਜਮਾਨਤ ਜप्त ਤੇ ਜਿਹੜੀ ਆਰਐਸਐਸ ਹੈ ਪੂਰੀ ਵਿਚਾਰਧਾਰਾ ਅਸੀਂ ਪੰਜਾਬ ਤੇ ਲਾਗੂ ਨਹੀਂ ਹੋਣ ਦੇਣੀ ਔਰ 100% ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਬੀਜੇਪੀ ਜਿਹੜੀ ਪਹਿਲੇ ਨੰਬਰ ਦੀ ਪਾਰਟੀ ਸੀ ਇਸ ਹਲਕੇ ਉਹਨੂੰ ਅਸੀਂ ਲਾਸਟ ਨੰਬਰ ਦੀ ਪਾਰਟੀ ਬਣਾਉਣਾ ਹੈ ਮੁਕਾਬਲਾ ਸਾਡਾ ਕਿਸੇ ਨਾਲ ਨਹੀਂ ਕਾਂਗਰਸ ਪਾਰਟੀ ਇਹ ਚੋਣ ਜਿੱਤੇ ਨਸ਼ਾ ਕਿੰਨਾ ਖਤਮ ਹੋਏਗਾ ਪੰਜਾਬ ਚੋਂ ਆਈ ਸੈਡ देयर इज नो ਆਲਟਰਨੇਟਿਵ ਤਾਂ ਨੂੰ ਸਾਡੀ ਸਰਕਾਰ ਵੀ ਆ ਜਾਏਗੀ ਤਾਂ ਸਾਨੂੰ ਇਹਦੇ ਤੇ ਕੁਝ ਪੁਖਤਾ ਇੰਤਜ਼ਾਮਤ ਕਰਨਾ ਪਏਗਾ ਜਾਣੇ ਕਿ ਜੇ ਤੁਸੀਂ ਕਹੋਗੇ ਸਾਡੀ ਸਰਕਾਰ ਆਉਣ ਤੇ ਨਸ਼ਾ ਬੰਦ ਹੋ ਜਾਊਗਾ ਤਾਂ ਮੈਂ ਸ਼ਾਇਦ ਉਹ ਗਲਤ ਬਿਆਨ ਹੋਊਗਾ ਫਿਰ ਜਨਤਾ ਹੋਰ ਨਰਾਸ਼ ਹੋਣੀ ਹੈ ਮਸ਼ਕ ਕਿਦੋਂ ਆਇਆ ਕੀਨੇ ਲਿਆਂਦਾ ਇਹਦੇ ਵਿੱਚ ਨਹੀਂ ਮੈਂ ਜਾਣਾ ਚਾਹੁੰਦਾ ਪਰ ਹੁਣ ਨਸ਼ਾ ਚਰਮ ਸੀਮਾ ਤੇ ਹੈ ਰੋਜ਼ਾਨਾ ਓਵਰਡੋਜ਼ ਨਾਲ ਮੌਤਾਂ ਚਿੱਟਾ ਚਰਚ ਗਾਂਜਾ ਸੋ ਇਸ ਤਰ੍ਹਾਂ ਨਾਲ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਮੈਂ ਕਿਹਾ ਆਲਟਰਨੇਟਿਵ ਸਾਨੂੰ ਇਹਰਾ ਇੰਤਜ਼ਾਮਾਤ ਕੋਈ ਨਾ ਕੋਈ ਪਹਿਲਾਂ ਕਰਨਾ ਪਏਗਾ ਆਲਦੋ ਨਸ਼ਾ ਕੋਈ ਚੰਗਾ ਨਹੀਂ ਹੈ ਨਾ ਸ਼ਰਾਬ ਨਸ਼ਾ ਚੰਗਾ ਹੈ ਨਾ ਕੋਈ ਨਸ਼ਾ ਚੰਗਾ ਹੈ ਨਾ ਅਫੀਮ ਨਸ਼ਾ ਚੰਗਾ ਹੈ ਮੈਂ ਚਾਦਾ ਨਸ਼ਾ ਵੀ ਸਿਆਣੇ ਕਹਦੇ ਆ ਮਾਰਾ ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦੇਣਾ ਚਾਹੁੰਦਾ ਨਾ ਮੇਰੀ ਹਾਮੀ ਪਰਦੇ ਬਟ ਹਾਂ ਜਿਹੜਾ ਸ਼ਰਾਬ ਦਾ ਨਸ਼ਾ ਹੈਗਾ ਸ਼ਰਾਬ ਦੇ ਨਸ਼ੀਨਾ ਬੰਦਾ ਡੋਮੈਸਟਿਕ ਵਾਇਲੈਂਸ ਵੀ ਕਰਦਾ ਸ਼ਰਾਬ ਦਾ ਨਸ਼ਾ ਲੈ ਕੇ ਐਕਸੀਡੈਂਟਸ ਵੀ ਕਰਦਾ ਸ਼ਰਾਬ ਦਾ ਨਸ਼ਾ ਲੈ ਕੇ ਡਿੱਗਦਾ ਐਂਡ ਉਹਨੂੰ ਹੋਸ਼ ਨਹੀਂ ਰਹਿੰਦਾ ਮੈਂ ਕੀ ਕੀ ਜੀ ਚਿੱਟੇ ਤੋਂ ਬਚਾਉਣਾ ਹੈ ਕਾਂ ਅਸੀਂ ਸਾਰੀਆਂ ਸਲਾਹ ਕਰਕੇ ਹੋ ਸਕਦਾ ਮੈਂ ਗਲਤ ਹੋਵਾਂ ਸਾਨੂੰ ਜਿਵੇਂ ਮਰਵਾਣਾ ਆਇਆ ਕੈਨੇਡਾ ਨੇ ਉਹਨੂੰ ਲੀਗਲਾਈਜ਼ ਕੀਤਾ ਸਾਨੂੰ ਆਲਟਰਨੇਟਿਵ ਦੇਣਾ ਪਏਗਾ ਇੱਕ ਵਾਰੀ ਨਸ਼ੇ ਦੀ ਲੱਤ ਲੱਗ ਗਈ ਕਹਿੰਦੇ ਇਹ ਚਿੱਟਾ ਜਿਹੜੇ ਗਲੇ 'ਚੋਂ ਲੰਘ ਜਾਂਦਾ ਉਹ ਵਾਪਸ ਨਹੀਂ ਮੁੜਦਾ ਟੀਕਾ ਇੰਜੈਕਸ਼ਨ ਫੈਂਸੀ ਆਦਿ ਦੀਆਂ ਦਵਾਈਆਂ ਸਿੰਥੈਟਿਕ ਡਰਗ ਇਹਨੂੰ ਵਾਪਸ ਲਿਆਉਣਾ ਸੀ ਉਹਨੂੰ ਬੇਸਿਕ ਚੀਜ਼ ਦੇਣੀ ਪਊਗੀ ਬੇਸਿਕ ਚੀਜ਼ ਕੀ ਆਲਟਰਨੇਟਿਵ ਚੋਂਦਾ ਦਿਮਾਗ 'ਚ ਇਹ ਕਈ ਨੌਕਰੀ ਦੇ ਨਹੀਂ ਪੋਗੀ ਉਹ ਤਾਂ ਆਡਾ ਗੱਲ ਨਸ਼ਾ ਇਹਨੂੰ ਬੇਸਿਕ ਚੀਜ਼ ਕੀ ਦੇਣੀ ਪੋਗੀ আফਿਨ ਜਿਹੜੀ ਸੀਗੀ ਕਹਿੰਦੇ ਆ ਸਿਆਣੇ ਜਾਂ ओपीਐਮ ਪੁੱਕੀ ਸੀ ਪੋਪੀ ਹਾਸਕ ਇਹ ਲੈ ਕੇ ਅਸੀਂ ਪਿੰਡਾਂ ਜਾਂਦੇ ਹਾਂ ਬਜ਼ੁਰਗ ਕਹਿੰਦੇ ਯਾਰ ਅਸੀਂ ਤਕੜੇ ਹੁੰਦੇ ਸੀ ਕੰਮ ਕਰਦੇ ਸੀ ਤੇ ਸਾਨੂੰ ਕੋਈ ਬਿਮਾਰੀ ਵੀ ਨਹੀਂ ਸੀ ओपीਐਮ ਜਿਹੜੀ ਸੀਗੀ ਜੇ ਘੱਟ ਮਾਤਰਾ ਚ ਲੋਕ ਲੈਂਦੇ ਸੀ ਬਜ਼ੁਰਗ ਕਹਿੰਦੇ ਸੀ ਇਹ 슈ਗਰ ਨੂੰ ਕੰਟਰੋਲ ਕਰਦੀ ਸੀ ਬਲੱਡ ਪ੍ਰੈਸ਼ਰ ਨੂੰ ਆਲਦੋ ਮੈਨੂੰ ਨਹੀਂ ਪਤਾ ਕੀ ਕਰਦੀ ਸੀ ਕਿ ਨਹੀਂ ਕਰਦੀ ਸੀ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਐਸ ਐਮਓ ਸੀ ਐਮਸ ਨੇ ਲਾਇਸੈਂਸ ਬਣਾਏ ਹੁੰਦੇ ਸੀ ਅਫੀਮ ਦੇ ਹੁਣ ਥੋੜੇ ਜੇ ਰਹਿ ਗਏ ਉਹ 25 30 ਰਹਿ ਗਏ ਬੈਂਸ ਸਾਹਿਬ ਲੋਕਾਂ ਨੂੰ ਜਿਹੜੀ ਥੋੜੀ-ਮੋਟੀ ਅਫੀਮ ਕਿਉਂਕਿ ਉਹਨਾਂ ਦੀ ਸਿਹਤ ਕਰਦੇ ਸਪਲਾਈ ਇਹਨਾਂ ਦੇ ਰਾਹੀਂ ਕਿੰਦਾ ਸੀ ਸੋ ਮੈਂ ਕਿਹਾ ਇਹਦਾ ਆਲਟਰਨੇਟਿਵ ਦੇਣਾ ਪਏਗਾ ਇਹਦੇ ਤੇ ਵਿਚਾਰ ਕਰਨ ਦੀ ਜ਼ਰੂਰਤ ਪਵੇਗੀ ਲੋਕਾਂ ਨਾਲ ਮਾਹਿਰਾਂ ਨਾਲ ਸਿਆਣਿਆਂ ਨਾਲ ਬੁੱਧੀਜੀਵਾਂ ਨਾਲ ਕਿਉਂਕਿ ਸਾਰੇ ਪੰਜਾਬ ਨਾਲ ਜੁੜੀ ਵੀ ਗੱਲ ਹੈ ਦੇਸੀਕ ਤਾਂ ਸਾਰੇ ਦੇਸ਼ ਨਾਲ ਜੁੜੀ ਵੀ ਗੱਲ ਹੈ ਸੋ ਇਹ ਚਰਚਾ ਤੋਂ ਬਾਅਦ ਇਹਰੇ ਤੇ ਕੁਝ ਨਾ ਕੁਝ ਆਲਟਰਨੇਟਿਵ ਫੈਸਲੇ ਲੈਣੇ ਚਾਹੀਦੇ ਹਨ ਪਟਾਣਾ ਰਾਜਾ ਵੜਿੰਗ ਸ਼ਰਾਬ ਦਾ ਵੀ ਹਾਮੀ ਨਹੀਂ ਹੈ ਸ਼ਰਾਬ ਨੂੰ ਤਾਂ ਲੀਗਲਾਈਜ਼ ਕਰਤਾ ਜਿਹੜੀ ਡਿਗਦੀ ਹੈ ਦਿਮਾਗ ਚੱਕਦੀ ਹੈ ਕੰਪਨੀਆਂ ਵਾਲਿਆਂ ਨੇ ਮਾਫੀਆ ਨੇ ਉਹ ਕਹਿੰਦੇ ਸ਼ਰਾਬ ਬੜੀ ਚੰਗੀ ਚੀਜ਼ ਆ ਉਹਦਾ ਲੇਡੀਜ਼ ਦੇ ਸਾਹਮਣੇ ਵੀ ਪੀਂਦੇ ਆ ਪਾਰਟਨਰਸ਼ਿਪ ਵੀ ਤਿੰਨੇ ਵਿਆਹਾਂ ਚ ਵੀ ਨੇ ਇਹ ਬੱਚੇ ਨੂੰ ਕਹਿੰਦੇ ਬਹੁਤ ਮਾੜਾ ਹੈ ਬੰਗਲਾ ਦਾ ਸ਼ਰਾਬ ਤੋਂ ਚੰਗਾ ਨਸ਼ਾ ਹੋ ਸਕਦਾ ਹੈ ਤੋਂ ਆਲਟਰਨੇਟਿਵ ਦੇ ਵਿੱਚ ਇਹ ਸਾਨੂੰ ਜਿਹੜੇ ਲੋਕ ਸਿੰਥੈਟਿਕ ਡਰਗ ਦਾ ਸੇਵਨ ਕਰ ਰਹੇ ਆ ਉਹਨਾਂ ਨੂੰ ਇਹਦੇ ਤੇ ਮੋੜਨਾ ਪਏਗਾ ਫਿਰ ਇਹ ਨਹੀਂ ਵੀ ਇਹ ਸ਼ੁਰੂ ਰੱਖਣਾ ਪਏ ਇਹਦੇ ਤੇ ਮੋੜ ਕੇ ਹੌਲੀ ਹੌਲੀ ਉਹਨਾਂ ਨੂੰ ਫਿਟ ਕਰਨਾ ਜਿਹੜਾ ਹਿਮਾਚਲ ਨਸ਼ਾ ਨੇਚਰਲੀ ਉਹ ਹਿਮਾਚਲ ਚ ਹੈ ਹਿਮਾਚਲ ਵਾਲੇ ਨੇ ਕਹਿੰਨਾ ਸਾਡਾ ਪੰਜਾਬ ਵਾਲੇ ਨੇ ਕਹਿੰਨਾ ਉਹ ਸਾਡਾ ਸਾਡਾ ਇਹ ਰਿਤ ਇਹੀ ਹੈ ਕਿ ਅਸੀਂ ਹਮਾ ਚਲੂ ਗੁਜ਼ਾਰਿਸ਼ ਵੀ ਕਰਾਂਗੇ ਸਰਕਾਰ ਨੂੰ ਵੀ ਕਹਾਂਗੇ ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਅਸੀਂ ਇੰਨੇ ਪੁਰਾਣਾ ਉਹ ਚੱਲ ਰਿਹਾ ਹੈ ਅਸੀਂ ਪੰਜਾਬ ਦੀ ਗੱਲ ਕਰਨੀ ਹੈ ਔਰ ਮੈਨੂੰ ਲੱਗਦਾ ਹੈ ਰਿਜ਼ੋਲਵ ਹੋ ਜਾਏਗਾ ਅਸੀਂ ਤਾਂ ਪੰਜਾਬ ਦੀ ਗੱਲ ਕਰ ਰਹੀਏ ਕਿ ਉਸ ਸਾਡਾ ਔਰੇ ਤੇ ਪੂਰੇ ਨਧਕਾਰ ਹੈ। ਸੋਨੀ ਕਾਲੀਦ ਲੇ ਮੈਂ ਆਪਣਾ ਉਮੀਦਵਾਰ ਬਣਾਤਾ ਪਰ ਮੈਨੂੰ ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦੀ ਇੱਥੇ ਜਿਹੜੀ ਫਾਈਟ ਹੋਊਗੀ ਜਿਹੜੇ ਚ ਤਿੰਨ ਉਮੀਦਵਾਰ ਆ ਚੁੱਕੇ ਨੇ ਲੁਧਿਆਣਾ ਦੇ ਵਿੱਚੋਂ ਫਾਈਟ ਤਾਂ ਕਾਂਗਰਸ ਨੇ ਚੋਣ ਜਿੱਤ ਜਾਣ ਇੰਨਾ ਇਹ ਜਿਹੜੇ ਜਿਹੜੇ ਹੈਗੇ ਆ ਤੁਸੀਂ ਦੇਖਿਓ ਕਿ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਵਟਿਆ ਜਾਣਾ ਸਭ ਤੋਂ ਵੱਡੀ ਪਾਰਟੀ ਜਦੋਂ ਮੈਂ ਚੋਣ ਲੜਿਆ ਸੀ ਇੱਥੇ 17000 ਵੋਟ ਜਿਹੜੀ ਬੀਜੇਪੀ ਨੂੰ ਮੇਰਾ ਖਿਆਲ ਵੱਧ ਗਈ ਸੀ ਜਿਹਨੂੰ ਮੈਂ ਮੈਂਬਰ ਆਫ ਪਾਰਲੀਮੈਂਟ ਬਣਿਆ ਲੇਕਿਨ ਤੁਸੀਂ ਵੇਖਿਓ ਇਹ ਕਹਿੰਦੇ ਨਾ ਬੀਜੇਪੀ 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 ਨੂੰ ਐਸੀ ਧੂਰ ਚਟਾਉਣੀ ਹੈ ਇਸ ਚੋਣਾਂ ਦੇ ਵਿੱਚ ਜ਼ਮਾਨਤ ਜਬਤ ਤੇ ਜਿਹੜੀ ਆਰਐਸਐਸ ਹੈ ਉਹੀ ਵਿਚਾਰਧਾਰਾ ਅਸੀਂ ਪੰਜਾਬ ਤੇ ਲਾਗੂ ਨਹੀਂ ਹੋਣ ਦੇਣੀ ਔਰ 100% ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਬੀਜੇਪੀ ਜਿਹੜੀ ਪਹਿਲੇ ਨੰਬਰ ਦੀ ਪਾਰਟੀ ਸੀ ਇਸ ਹਲਕੇ ਉਹਨੂੰ ਅਸੀਂ ਲਾਸਟ ਨੰਬਰ ਦੀ ਪਾਰਟੀ ਬਣਾਉਣਾ ਹੈ ਮੁਕਾਬਲਾ ਸਾਡਾ ਕਿਸੇ ਨਾਲ ਨਹੀਂ ਕਾਂਗਰਸ ਪਾਰਟੀ ਇਹ ਚੋਣ ਜਿੱਤੇਗੀ